ਇਹਨ ਨੌਜਵਾਨ ਉਥੇ ਬੜੇ ਔਰ ਪਿਸਟਲ ਪੁਆਇੰਟ ਤੇ ਉਹਨਾਂ ਨੇ ਉਥੋਂ ਕੈਸ਼ ਜਿਹੜਾ ਰੋਕ ਕੀਤਾ 7.70 ਹਜ਼ਾਰ ਰੁਪਿਆ ਇੱਕ ਪਿਸਟਲ ਪੰਜ ਰੌਨ ਨਾਲ ਹੋਰ ਵੀ ਇੱਕ ਨਵੀਂ ਪਿਸਟਲ ਵੀ ਲੈ ਕੇ ਕੋ ਮਰੇ ਸੀਗੇ ਤਰੰਤਨ ਰੋਡ ਦੇ ਵਿੱਚ ਥਾਣਾ ਬੀ ਡਿਵੀਜ਼ਨ ਦੇ ਅੰਡਰ ਆਈਸੀਸੀਆਈ ਬੈਂਕ ਦੇ ਵਿੱਚ ਜਿਹੜੀ ਹੈ ਉਹ ਇੱਕ ਬੜੀ ਸੈਂਸੇਸ਼ਨ ਰੋਬਰੀ ਹੋਈ ਸੀ ਜਿੱਤੇ ਤਿੰਨ ਨੌਜਵਾਨ ਉਥੇ ਬੜੇ ਔਰ ਪਿਸਟਲ ਪੁਆਇੰਟ ਤੇ ਉਹਨਾਂ ਨੇ ਉਥੋਂ ਕੈਸ਼ ਜਿਹੜਾ ਰੋਕ ਕੀਤਾ ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਮਿਲੀ ਕਿਉਂਕਿ ਬੈਂਕ ਵਾਲੇ ਨੇ ਪਹਿਲਾਂ ਇਨਫੋਰਮੇਸ਼ਨ ਪੁਲਿਸ ਦੇਤੇਂ ਦੀ بجائے ਕਿਉਂਕਿ ਉਹਨਾਂ ਦੇ ਮੈਨੇਜਰ ਸਾਹਿਬ ਉੱਥੇ ਨਹੀਂ ਸੀਗੇ ਉਹਨਾਂ ਨੇ ਆਪਸ ਵਿੱਚ ਗੱਲ ਕਰਕੇ ਜਦੋਂ ਸਾਨੂੰ ਕਾਲ ਕੀਤੀ ਉਦੋਂ ਹੀ ਸਾਰੇ ਐਕਸ਼ਨ 'ਚ ਆਏ ਸਾਰੇ ਨੇ ਔਰ ਸਾਰੇ ਸੀਨੀਅਰ ਆਫੀਸਰ ਅਸੀਂ ਮੌਕੇ ਤੇ ਪਹੁੰਚੇ ਔਰ ਕਲੂਜ਼ ਇਕੱਠੇ ਕੀਤੇ ਉਥੋਂ ਉਹਦੇ ਚ ਬੇਸਿਕਲੀ ਆਈ ਕਿ ਤਿੰਨ ਨੌਜਵਾਨ ਨੇ ਔਰ ਪੱਜੇ ਵੀ ਪੈਦਲ ਹੋ ਜਿਹੜੇ ਉੱਥੋਂ ਬੈਂਕ ਰੋਬਰੀ ਕਰਕੇ ਉਸ ਫਾਲੋਅ ਅਪ ਦੇ ਵਿੱਚ ਕੇਸ ਨੂੰ ਬੜੇ ਫਾਸ ਤਰੀਕੇ ਨਾਲ ਪਹਿਲਾਂ ਆਇਡੈਂਟੀਫਾਈ ਕੀਤੇ ਅਸੀਂ ਮੁਲਜ਼ਮ ਔਰ 24 ਘੰਟੇ ਦੇ ਵਿੱਚ ਵਿੱਚ ਸਾਰੇ ਗ੍ਰਿਫਤਾਰੀਆਂ ਹੋਈਆਂ ਇਹ ਔਰ ਕੈਸ਼ ਵੀ ਰਿਕਵਰ ਹੋਇਆ ਕਾਫੀ ਹੱਦ ਤੱਕ ਹੋ ਗਿਆ ਸੋ ਬੇਸਿਕਲੀ ਜਿਹੜੇ ਤਿੰਨ ਮੁਲਜ਼ਮ ਨੇ ਹੈਗਾ ਕਿ ਸੂਰਜ ਸੁਲਤਾਨਵਿੰਨ ਰੋਡ ਦਾ तकरीबन 22 ਸਾਲ ਦਾ ਇੰਦਰਜੀਤ ਏਲੀਅਸ ਸਾਜਨ ਇਹ ਹੈਗਾ ਭਾਈ ਮਨ ਸਿੰਘ ਰੋਡ ਸੁਲਤਾਨਵਿੰਨ 19 ਸਾਲ ਪ੍ਰਿੰਸ ਏਲੀਅਸ ਸ਼ੇਰਾ ਇਹ ਗੋਵਿੰਦਨਗਰ ਸੁਲਤਾਨਵਿੰਨ ਰੋਡ ਦਾ ਹੈਗਾ ਜੀ ਉਮਰ ਕਿੰਨੀ ਹੈ ਇਹਨਾਂ ਦੀ ਉਮਰ ਹੈਗੀ ਜੀ 32 ਸਾਲ ਪ੍ਰਿੰਸ ਦੀ ਜੀ ਮਾਸਟਰ ਵਾਈਡ ਕੋਣ ਹੈ ਤੇ ਉਹੰ ਦੱਸ ਰਹੇ ਜੀ ਹੁਣੇ ਨਾਮ ਰਿਪੀਟ ਕਰਦੇ ਇੰਦਰਜੀਤ ਸੂਰਜ एलिया पुत्र नरिंदर सिंह उर्फ बिटू भाई मन सिंह रोड सुल्तानविंड इंदरजीत उर्फ साजन पुत्र सिंह गली नंबर छियानवे भाई मन सिंह रोड सुल्तानविंड अमृतसर प्रिंस उर्फ, उर्फ उर्फ शेरा पुत्र सुरजीत सिंह मकान नंबर दस गली नंबर चार गोविंद नगर सुल्तानविंड रोड अमृतसर उमर बत्ती साल सो बेसिकली मुझली पूछगिछ तो पता गया कि तीन बंद ने सलाह की और तीन चार दिन तो ये ਇਸ ਤਾਕ ਦੇ ਵਿੱਚ ਸੀ ਪ੍ਰਿੰਸ ਨੇ ਜਿਹੜਾ ਇਹ ਵੈਪਨ ਅਰੇਂਜ ਕੀਤਾ ਤੇ ਇਹਨਾਂ ਨੇ ਇਹੀ ਪਲੈਨਿੰਗ ਬਣਾਈ ਸੀ ਕਿ ਆਪਾਂ ਪੈਸੇ ਲੈ ਕੇ ਤੇ ਕੁਝ ਚੀਜ਼ਾਂ ਖਰੀਦਣੀਆਂ ਜਿਵੇਂ ਕਾਰ ਖਰੀਦਣੀ ਸੀ ਉਹ ਹੋਰ ਚੀਜ਼ਾਂ ਕਰਨੀਆਂ ਸੀਗਾ ਇਹਨਾਂ ਨੂੰ ਸਾਰਾ ਲੈਂਡਵੇ ਨਾਲ ਇਹਨੂੰ ਐਗਜ਼ੀਕਿਊਟ ਕੀਤਾ ਔਰ ਉਸ ਟਾਈਮ ਦੇਖਿਆ ਕਿ ਉਹ ਤੋਂ ਬੈਂਕ ਦੇ ਵਿੱਚ ਬਹੁਤੀ ਆਵਾਜਾਈ ਵੀ ਨਹੀਂ ਸੀਗੀ ਤੇ ਟਾਈਮ 1:30 ਦਾ 2 ਵਜਣ ਵਾਲਾ ਟਾਈਮ ਥੋੜਾ ਜਿਹਾ ਘਟ ਜਾਂਦਾ ਕਸਟਮਰ ਵੀ ਉਸ ਤੋਂ ਬਾਅਦ ਇਹਨਾਂ ਨੇ ਉਹ ਕੈਸ਼ ਲੁੱਟ ਕੇ ਤੇ ਆਪਸ ਵਿੱਚ ਡਿਸਟ੍ਰੀਬਿਊਟ ਵੀ ਕੁਝ ਕੀਤਾ ਤੇ ਕੁਝ ਇਹਨਾਂ ਨੇ ਕੋ ਪੇਮੈਂਟਸ ਵੀ ਕੀਤੀਆਂ ਪਰ ਪੁਲਿਸ ਮਗਰ ਚੜੀ ਰਹੀ ਉਹ ਸਾਰੇ ਇਹ ਤਿੰਨੋਂ ਜਿਹੜੇ ਗ੍ਰਿਫਤਾਰ ਹੋ ਚੁੱਕੇ ਟੋਟਲ ਕੈਸ਼ ਜੋ ਬੈਂਕ ਕੋ ਵਾਲਿਆਂ ਨੇ ਲਿਖਾਇਆ ਸੀ ਉਹ 12 ਲੱਖ 78122 ਰੁਪਏ ਲਿਖਾਇਆ ਸੀਗਾ ਉਹ ਚੋਂ 7 ਲੱਖ 70000 ਰੁਪਿਆ ਇੱਕ ਪਿਸਟਲ ਪੰਜ ਰੌਣ ਔਰ ਇੱਕ-ਇੱਕ ਇਹਨਾਂ ਕੋ ਨਾਲ ਹੋਰ ਵੀ ਡਮੀ ਪਿਸਟਲ ਵੀ ਲੈ ਕੇ ਕੋ ਮਰੇ ਸੀਗੇ ਉਹ ਉਹ ਵੀ ਬਰਾਮਦ ਹੋ ਕੀਤਾ ਗਿਆ ਤੇ ਇਹਦੇ ਖਿਲਾਫ ਜਿਹੜੇ ਪੁਰਾਣੇ ਜਿਹਨਾਂ ਦੀ ਆਪਾਂ ਦੇਖੀਏ ਹਿਸਟਰੀ ਤਾਂ ਜਿਹੜਾ ਸੂਰਜ ਇਹਦੇ ਖਿਲਾਫ ਪਹਿਲਾਂ ਜਿਹੜੇ ਸਨੇਚਿੰਗ ਦੇ ਤੇ ਚੋਰੀ ਦੇ ਸੱਤ ਮੁਕਦਮੇ ਦਰਜ ਐ ਔਰ ਇੰਦਰਜੀਤ ਤਰਫ ਸਾਜਨ ਦੇ ਖਿਲਾਫ ਤਿੰਨ ਮੁਕਦਮੇ ਜਦ ਦਰਜ ਐ ਬੀ ਡਿਵੀਜ਼ਨ ਪੁਲਿਸ ਦੇ ਵਿੱਚ ਸਾਰੇ ਜਿਹੜੇ ਸਾਰੀ ਜਿਹੜੀ ਉਸ ਦਿਨ ਮੈਂ ਜਰੂਰ ਸਲਾਕਾ ਸ਼ਾਕਾ ਕਰਦਾ ਕਿ ਸਾਰੀ ਟੀਮ ਹਾਲਾਂਕਿ ਐਸਐਚਓ ਸਾਹਿਬ ਵਿਚਾਰੇ ਕੋ ਮਜਬੂਰੀ ਕਰਕੇ ਬਾਹਰ ਸੀਗੇ ਇਹਨਾਂ ਦੀ ਟੀਮ ਨੇ ਹਰਪ੍ਰੀਤ ਮਡੇਰ ਸਾਹਿਬ ਦੀ ਰਹਿਨਮਾਈ ਦੇ ਵਿੱਚ ਏਡੀਸੀਪੀ ਆਪਣੇ ਨਵਜੋਤ ਜੀ ਗੁਰਿੰਦਰਬੀਰ ਜੀ ਸਾਡੇ ਸੀਆਈ ਇਨਸਪੈਕਟਰ ਮੋਲਕ ਔਰ ਆਕੈਸ ਰਵੀਰ ਉਹਨਾਂ ਨੇ ਆਪਣੀ ਡਿਊਟੀ ਜੁਆਇਨ ਕੀਤੀ ਤੇ ਸਾਰਾ ਇਹ ਉਹਦੇ ਚ ਇਨਵੋਲ ਹੋ ਕੇ ਇਹਨੂੰ ਫਾਈਨਲਾਈਜ਼ ਕੀਤਾ ਜਿਹੜੀ ਟੀਮ ਦਾ ਕੰਮ ਹੈ ਉਹਦੇ ਸਾਡੇ ਜਿਹੜੇ ਕਨਸਟੇਬਲ ਤੋਂ ਲੈ ਕੇ ਕੁਝ ਐਸਆਈ ਤੱਕ ਵੀ ਹੈਗੇ ਉਹਨਾਂ ਨੂੰ ਅਸੀਂ ਸਪੈਸ਼ਲ ਸਨਮਾਨਿਤ ਮਾ ਕਰਨਾ ਹੈ ਕਿਉਂਕਿ ਉਹਨੇ ਬਹੁਤ ਜਲਦੀ ਤਰੀਕੇ ਨਾਲ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਵਾਰਦਾਤ ਤੋਂ ਬਾਅਦ ਬਿਨਾ ਘਬਰਾਏ ਆਪਣੀ ਇਨਵੈਸਟੀਗੇਸ਼ਨ ਜੁਟੇ ਔਰ ਇਨਫੋਰਮੇਸ਼ਨ ਜਨਰੇਟ ਕੀਤੀ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਔਰ ਇਹ ਕਾਮਯਾਬੀ ਸਾਨੂੰ ਬੜੇ ਸ਼ਾਰਟ ਸਪੈਂਚ ਲਈ ਆਇਡੈਂਟੀਫਿਕੇਸ਼ਨ ਸੇਮ ਡੇ ਕੀਤੀ ਤੇ ਔਰ ਉਹਦੇ ਚ ਜਦੋਂ ਮੁਲਜ਼ਮ ਇਹੋ ਜਿਹੀ ਵਾਰਦਾਤ ਕਰਦਾ ਤੁਹਾਨੂੰ ਪਤਾ ਆਪਣੇ ਛੁਪਣ ਦਾ ਪਹਿਲਾਂ ਸੋਚ ਕੇ ਨਿਕਲਦਾ ਹੈ ਉਸਨੂੰ ਥੋੜਾ ਟਾਈਮ ਲੱਗ ਗਿਆ ਉਹਦੇ ਜਿਹੜੀ ਐਕਟੀਵਾ ਹੈਗੀ ਹੈ ਜਿੱਤੇ ਵਾਦਾ ਕੀਤਾ ਉਹ ਵੀ ਬਰੰਦ ਕਰ ਲਈ ਗਈ ਹੈ ਕੈਸ਼ ਥੋੜਾ ਜਿਹਾ ਬਚਿਆ ਹੋਇਆ ਉਹ ਸਾਡੀਆਂ ਪਾਰਟੀਆਂ ਆਨ ਦੀ ਜੌਬ ਨੇ ਉਹ ਸਾਰਾ ਕੰਪਲੀਟ ਹੋ ਜਾਏਗਾ ਕੁਝ ਉਹਨਾਂ ਨੇ ਖਰਚ ਲਿਆ ਸੀਗਾ ਔਰ ਮੇਨ ਗੱਲ ਇਹ ਹੈ ਕਿ ਆਪਣੇ ਆਪਣੇ ਘਰਾਂ 'ਚ ਜਾ ਕੇ ਕੱਪੜੇ ਵੀ ਬਦਲੇ ਇਹਨਾਂ ਨੇ ਉਹ ਘਰਦਿਆਂ ਦੀ ਜਿਹੜੀ ਰੋਲ ਹੈ ਉਹ ਵੀ ਅਸੀਂ ਨਾਲ ਇਨਵੈਸਟੀਗੇਟ ਕਰਾਂਗੇ ਕਿ ਉਹਨਾਂ ਨੂੰ ਕਿੰਨਾ ਨੌਲੇਜ ਸੀ ਮਦਰ ਹੋਵੇ ਜਾਂ ਕੁਛ ਹੋਵੇ ਸਿਸਟਰ ਹੋਵੇ ਬ੍ਰਦਰ ਹੋਵੇ ਜਦੋਂ ਬੰਦਾ ਇਹੋ ਜੀ ਚੀਜ਼ ਲੈ ਕੇ ਘਰ ਜਾ ਰਿਹਾ ਤੇ ਉੱਥੋਂ ਇਹਦਾ ਮਤਲਬ ਉਹਨਾਂ ਦਾ ਉਹ ਐਂਗਲ ਵੀ ਸਾਰਾ ਇਨਵੈਸਟੀਗੇਸ਼ਨ ਸਾਡੀ ਜਿਹੜੀ ਹੈ ਉਹਦੇ 'ਚ ਦੇਖਿਆ ਸਾਰਾ 1.78 ਲੱਖ ਦੀ 7.70 ਹੋ ਗਿਆ 5k ਦੇ ਕਰੀਬ ਦਾ ਡਿਫਰੈਂਸ ਹੋ ਜਾਏਗਾ ਹੁਣ ਬੈਕਗ੍ਰਾਉਂਡ ਤਾਂ ਤੁਹਾਨੂੰ ਪਤਾ ਹੀ ਇਹ ਬੰਦੇ ਇੱਕ ਤਾਂ ਪੁਰਾਣੇ ਕ੍ਰਿਮੀਨਲ ਨੇ ਔਰ ਪੈਸੇ ਦਾ ਲਾਲਚ ਬੇਸਿਕਲੀ ਤਾਂ ਇਹਨਾਂ ਨੂੰ ਇਹ ਲੱਗਿਆ ਕਿ ਆਪਾਂ ਚਾਰ ਪੈਸੇ ਕਮਾਈਏ ਗੱਡੀ ਵੀ ਲਵਾਵਾਂਗੇ ਹੋਰ ਕਰਾਂਗੇ ਆਪਣਾ ਅਸ਼ੀਸ਼ ਰਤ ਤੇ ਸਾਰਾ ਜਿਹੜਾ ਲਾਈਫ ਸਟਾਈਲ ਕਿਉਂਕਿ ਜਿਹੜਾ ਆਪਣੇ ਬੀ ਡਿਵੀਜ਼ਨ ਪੁਲਿਸ ਨੇ ਪਹਿਲਾਂ ਵੀ ਇੰਦਰਜੀਤ ਸਾਹਿਬ ਜਨ ਨੂੰ 109 ਦੇ ਵਿੱਚ ਗ੍ਰਿਫਤਾਰ ਕੀਤਾ ਸੀ ਕੁਝ ਦਿਨ ਪਹਿਲਾਂ ਔਰ ਇਹ ਮੇਰੇ ਖਿਆਲ ਮਾਰਚ 24 25 ਦੇ ਕਰੀਬ ਹੀ ਇਹ ਜਮਾਨਤ ਤੇ ਆਇਆ ਜੇਲ੍ਹ ਚੋਂ ਸੋ ਆਈ ਐਪਰੀਸ਼ੀਏਟ ਕਿ ਪੁਲਿਸ ਜਿਹੜੀ ਹੈ ਪੁਰਾਣੇ ਮੁਲਜ਼ਮਾ ਨੂੰ ਜੋ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਹੈਪਚੁਅਲ ਅਫੈਂਡਰ ਨੇ ਉਹਨਾਂ ਨੂੰ ਪਰਸਿਊ ਕਰ ਰਹੀ ਹੈ ਪ੍ਰਿੰਸ ਕਿਹੜਾ ਸੀਗਾ ਇਹਨਾਂ ਦਾ ਮਾਸੂਮ ਐਂਟਰੀ ਪ੍ਰਿੰਸ ਜਿਆਦਾ ਅੱਗੇ ਆਇਆ ਸੀ ਜੀ ਪਰ ਸਭ ਤੋਂ ਪਹਿਲਾਂ ਬੈਂਕ ਦੇ ਵਿੱਚ ਸਾਜਨ ਐਂਟਰ ਹੋਇਆ ਉਹਨੇ ਜਾ ਕੇ ਮੈਡਮ ਨੂੰ ਪੁੱਛਿਆ ਕੈਸ਼ ਬਾਰੇ ਫਿਰ ਦੂਜੇ ਨੂੰ ਇਸ਼ਾਰਾ ਕਰਕੇ ਉੱਥੇ ਬੰਦੇ ਅੰਦਰ ਆਏ ਸਰ ਸੀਸੀਟੀਵੀ ਤੇ ਚਾਰ ਬੰਦੇ ਐਸੀਏ ਇੱਕ ਜਗਾ ਬਾਹਰ ਹੈ ਜਿੱਥੇ ਤਿੰਨ ਅੰਦਰ ਗਏ ਦੇਖੋ ਜੀ ਇਹ ਲੋਦੋਂ ਕਹਿ ਰਹੇ ਸੀਗੇ ਆਪਾਂ ਪਰ ਬੰਦੇ ਤਿੰਨ ਹੀ ਐ ਬੇਸਿਕਲੀ ਉਹ ਕਈ ਵਾਰੀ ਬੰਦੇ ਨੂੰ ਲੱਗਦਾ ਕੋਈ ਬਾਹਰ ਖੜਾ ਬੰਦਾ ਪੁਲਿਸ ਨੂੰ ਪਾਫੜਾ ਦਫਰੀ ਦੇ ਵਿੱਚ ਉਹ ਪਤਾ ਨਹੀਂ ਕਿਨੇ ਕਿਹਾ ਆਪਣੇ ਕੋ ਤਿੰਨੇ ਬੰਦੇ ਬੈਂਕ ਵਾਲਿਆਂ ਨੇ ਵੀ ਕਿਹਾ ਭੱਜਦੇ ਵੀ ਤਿੰਨੇ ਰਹੇ ਆ ਔਰ ਜਿਹੜੀ ਐਕਟਿਵਾ ਦੇ ਉੱਤੇ ਜਾਂਦੇ ਹੋਏ ਵੀ ਦੇਖੇਗੇ ਜੀ ਐਨ ਸੀ ਸੀ ਟੀ ਵੀ ਬੈਂਕ ਤੇ ਸਿਕਿਉਰਟੀ ਗਾਰਡ ਨਹੀਂ ਸੀ ਬੈਂਕ ਦੇ ਖਿਲਾਫ ਵੀ ਕੋਈ ਦੇਖੋ ਉਹਦੇ ਚ ਮੈਂ ਜਿਹੜੀ ਅਗਲੀ ਪੁਆਇੰਟ ਤੇ ਇੱਥੇ ਆ ਰਿਹਾ ਸੀ ਬੈਂਕ ਮੈਨੇਜਰ ਸਾਹਿਬ ਨਾਲ ਮੈਂ ਵੀ ਗੱਲ ਕੀਤੀ ਸੀ ਉਹ ਕਹਿੰਦੇ ਮੈਂ ਉਸ ਗੱਲ ਤੇ ਵੀ ਪੁਲਿਸ ਨੂੰ ਐਪਰੀਸ਼ੀਏਟ ਕਰਦਾ ਕਿ ਐਸ ਐਚਓ ਸਾਹਿਬ ਤੇ ਜਿਹੜਾ ਇਹਨਾਂ ਦਾ ਉਸ ਏਰੀਆ ਦਾ ਬੀਟ ਦਾ ਜ਼ੈਲ ਦਾ ਏਐਸਆਈ ਹੈ ਉਹ ਉਹਨਾਂ ਨੂੰ ਬਾਰ-ਬਾਰ ਟੋਕਦਾ ਸੀ ਜਾ ਕੇ ਕਿ ਤੁਸੀਂ ਬੈਂਕ ਪੰਜ ਛੇ ਮਹੀਨੇ ਤੋਂ ਖੋਲਿਆ ਸੀਗਾ ਨਵਾਂ ਬ੍ਰਾਂਚ ਹੈ ਤੁਸੀਂ ਆਪਣਾ ਗਾਰਡ ਜੂੜ ਲੈ ਕੇ ਆਓ ਇਸ ਤੋਂ ਇਲਾਵਾ ਹੁਣ ਮੈਂ ਲੀਡ ਬੈਂਕ ਵਾਲਿਆਂ ਨੂੰ ਬੁਲਾ ਕੇ ਇਹਨਾਂ ਦੀ ਮੀਟਿੰਗ ਕਰਾਂਗੀ ਕਦੇ ਦਿਨ ਚ ਕੱਲ ਪਰਸੋ ਜੀ ਸਾਰੇ ਆਪਣੇ ਕਮਿਸ਼ਨਰੇਟ ਵਾਸਤੇ ਵੀ ਵਿਲ ਮੇਕ ਸ਼ੋਰ ਕਿ ਉਹਨਾਂ ਨੂੰ ਅਸੀਂ ਪਰਸੂ ਕਰੀਏ ਕਿ ਸਕਿਉਰਿਟੀ ਦਾ ਹੱਟਾ ਰੱਖਣ ਹੀ ਰੱਖਣ ਇਸ ਤੋਂ ਇਲਾਵਾ ਜਿਹੜਾ ਸੀਸੀਟੀਵੀ ਦਾ ਡੀਵੀਆਰ ਹੈ ਉਹ ਵੀ ਇਹੋ ਜੀ ਜਗ੍ਹਾ ਹੋਵੇ ਕਿਤੇ ਕੋਈ ਪ੍ਰੋਫੈਸ਼ਨਲ ਹੋਰ ਬੰਦੇ ਆਉਂਦੇ ਉਹ ਡੀਵੀਆਰ ਨੂੰ ਪਹਿਲਾਂ ਪੈਂਦੇ ਆ ਨੰਬਰ 3 ਕਿ ਜਿੱਥੇ ਕੈਸ਼ ਹੈਗਾ ਉੱਥੇ ਅਲਾਰਮ ਦਾ ਸਿਸਟਮ ਹੋਵੇ ਸੌਫਟ ਟੱਚ ਵਾਲਾ ਵਾਤਵਾਰ ਉਦੀ ਗਲਤੀ ਇਹ ਹੋ ਸਕਦੀ ਕਿ ਅਲਾਰਮ ਗਲਤੀ ਨਾਲ ਵੱਜ ਜਾਊਗਾ ਪਰ ਉਹ ਸਟਿਲ ਬੈਟਰ ਹੈ ਪ੍ਰिवेंशन ਉਹ ਜੇ ਸਾਡੇ ਕਿੰਨੇ ਇੱਕ ਤੁਹਾਡੇ ਤੋਂ ਜਾਗ ਰਹਾ ਤੁਸੀਂ ਕਿਉਂਕਿ ਐਕਸ਼ਨ ਲਿਆ ਸੀ ਕਿ ਬੈਂਕ ਵਾਲਿਆਂ ਨੂੰ ਰਿਕਵੈਸਟ ਕੀਤੀ ਜਾਂਦੀ ਸੀ ਬਾਰ ਬਾਰ ਨਹੀਂ ਸੀ ਹੁੰਦੇ ਤੇ ਉਹ ਹੋਈ ਸੀ ਤੁਸੀਂ ਬੜਾ ਸਖਤ ਹੋ ਤੇ ਇੱਕ ਐਕਸ਼ਨ ਲਿਆ ਆਈ ਥਿੰਕ ਐਵਰੀ ਦਿਨ ਕਰਦੇ ਹੋ ਤੇ ਇਹ ਨਹੀਂ ਦਿੰਦਾ ਹੋਰ ਤੇ ਇਸ ਤਰ੍ਹਾਂ ਦਾ ਐਕਸ਼ਨ ਕਿ ਸੀਰੀਅਸ ਹੁਣ ਲੱਗ ਪੁਲਿਸ ਦੇਖੋ ਬਾਤ ਮੈਂ ਆਪ ਨੂੰ ਹੀ ਕਹਿ ਰਿਹਾ ਹੈ ਬਾਤ ਵੀ ਹੈ ਮਾਮਲਾ ਹੈ ਤੇ ਸਾਈਡ ਨਹੀਂ ਚੱਲਿਆ ਹਾਂਜੀ ਨਹੀਂ ਭਾਈ ਸਾਹਿਬ ਦੇਖੋ ਬੜੀ ਸਿੰਪਲ ਗੱਲ ਹੈ ਕਿੰਨਾ ਸੈਂਸੇਸ਼ਨਲ ਕ੍ਰਾਈਮ ਨਾਲ ਸਮਾਜ ਦੇ ਉੱਤੇ ਅਸਰ ਪੈਂਦਾ ਪੁਲਿਸ ਦੇ ਰਿਸੋਰਸਸ ਸਾਰਾ ਕੰਮ ਛੱਡ ਕੇ ਦਿਨ ਰਾਤ ਸਾਰੀ ਟੀਮ ਲੱਗੀ ਰਹੀ ਹੈ ਸੋ ਉਹਦੇ ਵਿੱਚ ਡੈਫੀਨਿਟਲੀ ਅਸੀਂ ਬੈਂਕ ਨਾਲ ਗੱਲ ਕਰਕੇ ਜੇ ਕੋਈ ਉਹੋ ਜੀ ਗੱਲ ਹੋਏਗੀ ਉਹ ਦੇਖਾਂਗੇ ਪਰ ਉਹ ਬੈਂਕ ਮੈਨੇਜਰ ਕਹਿੰਦਾ ਸੀ ਮੈਂ ਆਪਣੇ ਬਾਰ-ਬਾਰ ਉਹਨੇ ਵੀ ਟੇਕ ਅਪ ਕੀਤਾ ਸੀਗਾ ਇਹ ਲਕੂਨਾ ਹੈਗਾ ਜਿਹੜਾ ਸਾਹਮਣੇ ਆਇਆ ਔਰ ਕਈ ਵਾਰੀ ਕ੍ਰਾਈਮ ਤੋਂ ਬਾਅਦ ਚੀਜ਼ਾਂ ਸਾਹਮਣੇ ਆਉਂਦੀਆਂ ਇਹਨੂੰ ਅਸੀਂ ਜਲਦੀ ਦੁਰਸਤ ਕਰਾਉਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਬੈਂਕ ਸਾਡੇ ਅੰਡਰ ਤਾਂ ਹੈ ਨਹੀਂ ਬਟ ਆਈ ਵਿਲ ਡੂ ਮਾਈ ਬੈਸਟ ਸਰ ਇੰਗਲਿਸ ਵਿੱਚ ਕੋਈ ਲਿਸਟ ਆ ਦਿੱਤੀ ਨਹੀਂ ਕਿ ਕਿੰਨੇ ਪੈਕਸ ਜੇ ਇਹ ਨੇ ਜਿੰਨੇ ਉਹ ਬਣਾ ਲਈ ਹੋਈ ਹੈ ਥਾਣੇ ਵਾਲਿਆਂ ਨੂੰ ਪਤਾ ਹੀ ਹੈ ਤਕਰੀਬਨ ਸਾਰੇ ਕਿਉਂਕਿ ਅਸੀਂ ਰੈਗੂਲਰਲੀ ਪੀਸੀਆਰ ਤੇ ਥਾਣੇ ਦੀ ਪੈਟਰੋਲਿੰਗ ਪਾਰਟੀ ਡਿਊਟੀ ਅਫਸਰ ਚੈੱਕ ਕਰਦੇ ਰਹਿੰਦੇ ਬੈਂਕਾਂ ਨੂੰ ਸਰ ਕੋਈ ਘੰਟੇ ਦੇ ਵਿੱਚ 5 ਘੰਟੇ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਇਹਦਾ 5 ਲੱਖ ਦੀ ਰਕਮ ਘਟ ਹੈ ਕੀ ਇਹਨਾਂ ਨੇ ਯਕਦਾਂ ਕਿੱਧਰ ਹੀ ਸੈੱਟ ਦੇ ਦੇ ਦੇਖੋ ਹੁਣ ਵੀ ਜਿਹੜੀ ਆ ਸੀ ਬੜੇ ਪਰਚੂਨ ਤੋਂ ਕਿਸੇ ਨੂੰ ਆਪਣੇ ਰਿਸ਼ਤੇਦਾਰਾਂ ਨੂੰ ਫੜਾਤੀ ਉੱਥੇ ਰੱਖਦੇ ਕੁਝ ਬੰਦੇ ਇੱਕਦੋ ਮਿਸਿੰਗ ਨੇ ਉਹਨਾਂ ਚ ਮਤਲਬ ਕਰਦਿਆਂ ਚੋਈ ਉਹ ਮਿਲ ਜਾਣਗੇ ਨਹੀਂ ਨਹੀਂ ਇਹ ਸਾਰਿਆਂ ਦੀ ਗ੍ਰਿਫਤਾਰੀ ਜਿਹੜੀ ਹੈ ਜੀ ਇਤੋਂ ਹੀ ਕੀਤੀ ਗਈ ਹੈ ਆਈ ਮਨ ਸਿੰਘ ਰੋਡ ਦੇ ਖੇਤਰ ਦੇ ਵਿੱਚੋਂ ਹੀ ਸਰ ਇਹ ਇਹ ਵਾਰਦਾਤ ਕਰਕੇ ਜੇ ਪਹਿਲੇ ਘਰ ਹੀ ਗਏ ਆਪਣੇ ਕਿੰਨੇ ਜਾਣੇ ਹਾਂਜੀ ਥੋੜੀ ਜਿਹਾ ਪਹਿਲਾਂ ਇੱਕ ਇਹਨਾਂ ਨੇ ਉੱਥੇ ਕਿਸੇ ਬਾਗ ਦੇ ਵਿੱਚ ਰੁਕੇ ਐ ਉੱਥੇ ਥੋੜਾ ਬਹੁਤ ਪੈਸੇ ਵੰਡੇ ਆਪਣੀ ਗੱਲਬਾਤ ਕੀਤੀ ਫਿਰ ਉਹ ਤੋਂ ਘਰ ਜਾ ਕੇ ਕਪੜੇ ਬੰਦ ਲਏ ਸਰ ਬੈਕਪਲ ਬੈਕਪਲ ਕਿਸੇ ਸੀਸੀਟੀਵੀ ਜਿਹੜੀ ਜਪੁਲਿਸ ਨੇ ਜਿਹੜੇ ਕੋਈ ਅ ਕਿਸੇ ਹੋਰ ਤਰੀਕੇ ਦੇ ਨਾਲ ਜਿਹੜਾ ਇਹ ਸੀਸੀਟੀਵੀ ਵੀ ਇੱਕ ਅਲੱਗ ਚੀਜ਼ ਦਾ ਟੈਕਨੀਕਲ ਔਰ ਬੇਸਿਕਲੀ ਇਹ ਜਿਹੜੇ ਜਿਹੜੀ ਹਾਰਡ ਇੰਟੈਲੀਜੈਂਸ ਹੈ ਹਿਊਮਨ ਇਨਪੁਟ ਵੀ ਬਹੁਤ پولیس ਨੇ ਅੱਛਾ ਯੂਜ਼ ਕੀਤਾ ਮੈਂ ਤੁਹਾਨੂੰ ਦੱਸਿਆ ਸਾਡੇ ਉਹਨਾਂ ਦੀ ਟੀਮ ਨੇ ਜਿਹੜੀ ਡਿਵੀਜ਼ਨ ਦੀ ਹੈ ਕਨਸਟੇਬਲ ਤੋਂ ਲੈ ਕੇ ਐਸੇ ਹੀ ਦੋ ਤਿੰਨ ਜਣੇ ਨੇ ਬਹੁਤ ਅੱਛਾ ਕੰਮ ਕੀਤਾ ਪ੍ਰੋਫੈਸ਼ਨਲ ਜਿਸ ਤਰ੍ਹਾਂ ਕਿ ਹਿਊਮਨ ਇੰਟ ਨੂੰ ਵੀ ਹਿਊਮਨ ਇੰਟੈਲੀਜੈਂਸ ਨੂੰ ਡਿਵੈਲਪ ਕਰਕੇ ਵੀ ਬਹੁਤ ਇਹਦੇ ਵਿੱਚ ਕਾਮਯਾਬੀ ਹੋ ਗਈ ਨਜਾਇਜ਼ ਹੈ ਜੀ ਮੈਂ ਆਪਣਾ ਤਾਂ ਚੈੱਕ ਕਰ ਰਹੇ ਹਾਂ ਕਿਥੋਂ ਲੈ ਕੇ ਆਇਆ ਉਹਨੂੰ ਵੀ ਫੜਾਂਗੇ ਜਿਹੜੇ ਦੋ ਪਿਸਟਲ ਕਵਰ ਕੀਤੇ ਇਹਨਾਂ ਵਿੱਚ ਇੱਕ ਨਕਲੀ ਹੈ ਇੱਕ ਨਕਲੀ ਇਹ ਸਰ ਕਿਥੋਂ ਖਰੀਦੇਗੇ ਦੱਸ ਰਹੇ ਮੈਂ ਤੇਰਾ ਇਹ ਤਾਂ ਬਹੁਤ ਟੂ अर्ਲੀ ਹੈ ਆਪਾਂ ਤਾਂ ਪਹਿਲਾਂ ਬੇਸਿਕਲੀ ਹੁਣ ਰਿਕਵਰੀ ਵੱਲ ਪਏ ਹੋਏ ਆ ਆਪਾਂ ਨੂੰ ਵੈਪਨ ਮਿਲ ਗਏ ਆਪਾਂ ਨੂੰ ਵਹੀਕਲ ਮਿਲ ਗਿਆ ਸਾਰਾ ਕੰਮ ਕੰਪਲੀਟ ਹੋ ਗਿਆ ਜਾਂ 5 ਲੱਖ ਦੀ ਕੋਈ ਬਾਈਕ ਲੈ ਲੈਂਦੇ ਆ ਜਾਂ ਸਿਰ ਆਪਣੇ ਕਿਸੇ ਰਿਲੇਟਿਵ ਦੇ ਨਾਲ ਲੈ ਲਈ ਕੋਈ ਸਕੂਟੀ ਲੈ ਲਈ ਜਾਂ ਸਮਥਿੰਗ ਹੋਰ ਕਿ ਉਹ ਵੀ ਨਾਮ ਦੇ ਤੂੰ ਰਿਆ ਵਿੱਚ ਕਿ ਜਦੋਂ ਕਿਸੇ ਨੂੰ ਬਿਨਾ ਦੱਸੇ ਲੈਣ ਨੂੰ ਚਾਹੋ ਤੁਹਾਡੇ ਨਾਲ ਲੈ ਲੈਣੇ ਅਸੀਂ ਨਹੀਂ ਲੈ ਸਕਦੇ ਦੇਖੋ ਪੈਸਾ ਤਾਂ ਮਾਈਂਡ ਸੈਟ ਔਰ ਮੈਂਸਰੀਆ ਦੇਖਣਾ ਪਏਗਾ ਕਿ ਬੰਦੇ ਦਾ ਕ੍ਰਿਮੀਨਲ ਇੰਟੈਂਸ਼ਨ ਉਸ ਟਾਈਮ ਤੇ ਕੀ ਸੀਗੀ ਉਹ ਆਪਾਂ ਆਈ ਕਾਂਟ ਸੇ ਜਦੋਂ ਬੰਦਾ ਸਾਹਮਣੇ ਆਏਗਾ ਇਨਵੈਸਟੀਗੇਸ਼ਨ ਚ ਦੱਸੇਗਾ ਆਪਣਾ ਪੱਕਾ ਉਹਦੇ ਮੁਤਾਬਕ ਹੀ ਕਾਰਵਾਈ ਹੋਏਗੀ ਸਰ ਸੈਂਸੋਰੀ ਰਾਜ ਦਾ ਵੀ ਸੀ ਤੇ ਨਾਲ ਹੀ ਨਾਲ ਸਿਕਿਉਰਟੀ ਦੇ ਵੀ ਮੁਫਤਾਂ ਇੰਤਜ਼ਾਮ ਨਹੀਂ ਸੀ ਤਾਂ ਇਹਨਾਂ ਨੂੰ ਅੰਦਰ ਦਿਖਾਦੇ ਇਸ ਬ੍ਰਾਂਚ ਵਾਲੀ ਬੀਂਗ ਕਮਲ ਕਿਸ ਤਰ੍ਹਾਂ ਦੀ ਕਿ ਬੈਂਕ ਦਾ ਕੋਈ ਨੇੜੇ ਹੀ ਰਹਿੰਦੇ ਆ ਯਾਰ ਉਹ ਏਰੀਆ ਵਸਿੰਟੀ ਹੈ ਕੰਮ ਕੁੰਭੀ ਉਥੇ ਦੁਕਾਨਾਂ ਤੇ ਕਰਦੇ ਆ ਸਾਰੇ ਲੋਕਾਂ ਨੂੰ ਪਤਾ ਹੀ ਹੁੰਦਾ ਅੱਜ ਕੱਲ ਤਾਂ ਪਬਲਿਕ ਸਾਰਾ ਦਿਨ ਤਾਂ ਤੁਰੇ